ਕਿਸਾਨਾਂ ਨੂੰ ਹੁਣ ਸਮਝ ਆਈ ਆ ਕਿ ਸਾਡੇ ਲੀਡਰ ਤੇ ਸਾਨੂੰ ਲੁੱਟਦੇ ਰਹੇ, ਆਪਣੇ ਘਰ ਬਣਾਉਂਦੇ ਰਹੇ ਤੇ ਇੱਥੋਂ ਤੱਕ ਕਿ ਨੇ ਧੋਖਾ ਦਿੱਤਾ। ਜਿਹੜਾ ਕਿਹਾ ਨਾ ਗੁਰਪੁਰਬ ਵਾਲੇ ਦਿਨ ਕਿ ਮੈਂ ਇਹ ਵਾਪਸ ਲਏ, ਉਸਨੇ ਇਹ ਕਾਨੂੰਨ ਵਾਪਸ ਨਹੀਂ ਲਏ, ਸਸਪੈਂਡ ਕੀਤੇ ਨੇ, ਵਾਪਸ ਨਹੀਂ ਲਏ, ਸਸਪੈਂਡ ਕੀਤੇ, ਇਹਨਾਂ ਨੂੰ ਫਿਰ ਦੁਬਾਰਾ ਲਾਗੂ ਕਰ ਸਕਦਾ। ਮਹੀਨਾ ਰਹਿ ਗਿਆ ਸਾਰਾ ਉਹਨਾਂ ਦੇ ਆਖਰੀ ਸਵਾਸਾਂ ਦਾ। ਜੇ ਕੁਝ ਕਰਵਾ ਲਓਗੇ ਤੇ ਹੁਣੇ ਹੀ ਹੋਊਗਾ, ਜੇ ਇਹ ਨਹੀਂ ਕਰੂਗਾ ਤੇ ਆਉਣ ਵਾਲੀ ਸਰਕਾਰ ਕਰੂਗੀ, ਕਰੂ ਹੋਊਗਾ। ਖਾਸ ਕਰਕੇ ਧਿਆਨ ਰੱਖੋ ਕਿ ਆਪਾਂ ਨੂੰ ਆਪਣੀ, ਜਿਸ ਤਰ੍ਹਾਂ ਹੁਣ ਕਿਸਾਨਾਂ ਨੂੰ ਸੁਰਤ ਆਈ ਆ, ਕਿਸਾਨਾਂ ਨੂੰ ਹੁਣ ਸਮਝ ਆਈ ਆ ਕਿ ਸਾਡੇ ਲੀਡਰ ਤੇ ਸਾਨੂੰ ਲੁੱਟਦੇ ਰਹੇ, ਆਪਣੇ ਘਰ ਬਣਾਉਂਦੇ ਰਹੇ ਤੇ ਇੱਥੋਂ ਤੱਕ ਕਿ ਯੂਰਪ ਦੇ ਵਿੱਚ ਵੀ ਇਹ ਹੋ ਚੁੱਕਾ ਹੈ, ਜਿਹਦੇ ਜਿਹਦਾ ਇੱਥੇ ਡਰ ਪਹਿਲਾਂ ਪੈਦਾ ਪੈ ਹੋ ਗਿਆ। ਮੈਂ ਯੂਰਪ ਦੇ ਵਿੱਚ ਗਿਆ ਤੇ ਮੈਨੂੰ ਉੱਥੇ ਲੋਕਾਂ ਨੇ ਕਿਹਾ ਕਿ ਇੱਥੋਂ ਦੇ ਲੋਕ ਕਹਿੰਦੇ ਨੇ ਕਿ ਤੁਸੀਂ ਬੜੇ ਵੇਲੇ ਸਿਰ ਜਾਗ ਪਏ। ਮੈਂ ਉਹਨਾਂ ਨੂੰ ਪੁੱਛਿਆ ਕੀ ਵਜ੍ਹਾ, ਉਹ ਕਹਿੰਦਾ ਇੱਥੇ ਵੀ ਵੱਡੇ ਵੱਡੇ ਜਿਹੜੇ ਸ਼ਾਹੂਕਾਰ ਨੇ ਉਹ ਜ਼ਮੀਨਾਂ ਲਈ ਜਾਣ ਡਏ ਨੇ ਤੇ ਕਿਸਾਨਾਂ ਨੂੰ ਪਹਿਲਾਂ ਤੇ ਉਹਨਾਂ ਨੇ ਲਾਲਚ ਦੇ ਕੇ ਕਿ ਤੁਹਾਡੀ ਬਹੁਤ ਚੰਗੇ ਮੁੱਲ ਤੇ ਫਸਲ ਅਸੀਂ ਚੁੱਕਾਂਗੇ, ਤੇ ਜਦੋਂ ਮੰਡੀਆਂ ਖਤਮ ਹੋ ਗਈਆਂ, ਸਰਕਾਰੀ ਦਖਲ ਖਤਮ ਹੋ ਗਿਆ, ਉਦੋਂ ਫਿਰ ਇਹ ਕੌਡੀਆਂ ਤੇ ਪਾ ਕੇ ਆ ਗਏ। ਹਾਰ ਕੇ ਉਹ ਜ਼ਮੀਨਾਂ ਦੇਣੀਆਂ ਪਈਆਂ। ਅੱਜ ਉਹ ਜ਼ਮੀਨਾਂ ਵੱਡੇ ਵੱਡੇ ਪਲਾਂਟ ਬਣਾ ਲਏ ਉਹਨਾਂ ਨੇ ਤੇ ਜ਼ਮੀਨਾਂ ਹਥਿਆ ਲਈਆਂ ਤੇ ਜ਼ਿਮੀਂਦਾਰ ਰਗੜੇ ਗਏ ਛੋਟੇ ਛੋਟੇ ਸਾਰੇ, ਤੇ ਹੁਣ ਜਿਹੜੇ ਰਹਿ ਗਏ ਨੇ ਉਹ ਵੱਡੇ ਜ਼ਿਮੀਂਦਾਰ ਨੇ। ਤੇ ਉਹ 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 ਹਿਸਾਬ ਕਿਤਾਬ ਇੱਥੇ ਵੀ ਸ਼ੁਰੂ ਹੋਣ ਵਾਲਾ ਸੀ। ਇਹ ਵੇਲੇ ਸਿਰ ਤੇ ਬੜਾ ਚੰਗਾ ਹੋਇਆ ਜਿਹੜਾ ਇੱਕ ਬਹੁਤ ਵੱਡਾ ਤੁਸੀਂ ਅੰਦੋਲਨ ਕੀਤਾ। ਇੱਕ ਸਾਲ ਤੇਰਾਂ ਮਹੀਨੇ ਲੱਗੇ, ਉਹਦੇ ਵਿੱਚ ਅਖੀਰਲੇ ਸਮੇਂ ਵੀ ਮੋਦੀ ਨੇ ਧੋਖਾ ਦਿੱਤਾ। ਜਿਹੜਾ ਕਿਹਾ ਨਾ ਗੁਰਪੁਰਬ ਵਾਲੇ ਦਿਨ ਕਿ ਮੈਂ ਇਹ ਵਾਪਸ ਲਏ, ਉਸਨੇ ਇਹ ਕਾਨੂੰਨ ਵਾਪਸ ਨਹੀਂ ਲਏ, ਸਸਪੈਂਡ ਕੀਤੇ ਨੇ, ਵਾਪਸ ਨਹੀਂ ਲਏ, ਸਸਪੈਂਡ ਕੀਤੇ, ਇਹਨਾਂ ਨੂੰ ਫਿਰ ਦੁਬਾਰਾ ਲਾਗੂ ਕਰ ਸਕਦਾ। ਇਹਨਾਂ ਨੂੰ ਖਾਰਜ ਨਹੀਂ ਕੀਤਾ, ਪਾੜਿਆ ਨਹੀਂ। ਅੱਜ ਜਿਹੜਾ ਸਮਾਂ ਚੁਣਿਆ ਜ਼ਿਮੀਂਦਾਰ ਨੇ, ਬੜਾ ਮਹੱਤਵਪੂਰਨ ਸਮਾਂ ਹੈ। ਇਹ ਜਿਹੜੀਆਂ ਜਥੇਬੰਦੀਆਂ ਨੂੰ ਅਜੇ ਤੱਕ ਸਮਝ ਨਹੀਂ, ਥੋੜੇ ਦਿਨਾਂ ਚ ਆ ਜਾਊਗੀ, ਇਸ ਤੋਂ ਵਧੀਆ ਸਮਾਂ ਤੇ ਮੌਕਾ ਹੋਰ ਮਿਲ ਨਹੀਂ ਸਕਦਾ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਿ ਜਿੰਨਾ ਜਿੰਨਾ ਟਾਈਮ ਮਿਲੇ ਉੱਥੇ ਹਾਜ਼ਰੀ ਜ਼ਰੂਰ ਲਾਓ, ਉਹਨਾਂ ਦਾ ਸਾਥ ਦਿਓ, ਤਾਂ ਕਿ ਇਹ ਢਿੱਡ ਦੀ ਲੜਾਈ ਹੈ, ਜ਼ਿਮੀਂਦਾਰ ਹੋਵੇ, ਮਜ਼ਦੂਰ ਹੋਵੇ, ਇਹ ਪੂਰੀ ਤਾਂ ਪੈਣੀ ਹੈ ਜਦੋਂ ਇਹ ਸਰਕਾਰਾਂ ਤੁਹਾਨੂੰ ਕੋਈ ਰਿਟਨ ਦੇ ਵਿੱਚ ਤੁਹਾਡਾ ਮੰਡੀਕਰਨ ਕਰਨਗੀਆਂ ਤਾਂ ਫਸਲ ਦਾ ਰੇਟ ਸਹੀ ਮਿਲੂਗਾ, ਜੋ ਤੈਅ ਹੋਊਗਾ ਉਹ ਮੰਡੀ 'ਚ ਮਿਲੂਗਾ। ਅਸੀਂ ਇੱਥੇ ਦੇਖਦੇ ਹਾਂ ਜਦੋਂ ਬੱਤੀ ਸੌ ਰੁਪਈਆ ਰੇਟ ਸੀ ਅੱਠ ਦਸ ਸਾਲ ਪਹਿਲਾਂ ਇਹਦਾ ਬਾਸਮਤੀ ਦਾ, ਹਰਿਆਣੇ 'ਚ ਬੱਤੀ ਸੌ ਤੋਂ ਵਿਕ ਰਿਹਾ ਸੀ, ਪਰ ਪੰਜਾਬ ਦੇ ਵਿੱਚ ਅਠਾਰਾਂ ਸੌ ਤੋਂ ਸ਼ੁਰੂ ਹੋਇਆ ਤੇ ਟਰਾਲੀ ਜਿਹੜੀ ਮੰਡੀ 'ਚ ਗਈ ਉਹ ਖਾਲੀ ਕਰਕੇ ਆਉਣੀ ਪੈਂਦੀ ਸੀ। ਫਿਰ ਅਠਾਰਾਂ ਸੌ ਤੋਂ ਫਿਰ ਰੌਲਾ ਪਾਇਆ ਵੀਹ ਸੌ ਹੋ ਗਿਆ, ਫਿਰ ਇੱਕੀ ਸੌ ਹੋ ਗਿਆ, ਫਿਰ ਬਾਈ ਸੌ ਹੋ ਗਿਆ। ਜਦੋਂ ਤਕਰੀਬਨ ਤਕਰੀਬਨ ਫਸਲ ਚੁੱਕੀ ਗਈ ਉਦੋਂ ਜਾ ਕੇ ਸਤਾਈ ਅਠਾਈ ਸੌ ਤੇ ਗਿਆ। ਇਸ ਤਰ੍ਹਾਂ ਇਹ ਲੁੱਟਦੇ ਨੇ। ਅੱਜ ਦੀ ਤਰੀਕ 'ਚ ਸਰਕਾਰ ਫਸੀ ਪਈ। ਇਹ ਸਰਕਾਰ ਕੋਲ ਇੱਕ ਮਹੀਨਾ ਰਹਿ ਗਿਆ ਸਾਰਾ ਉਹਨਾਂ ਦੇ ਆਖਰੀ ਸਵਾਸਾਂ ਦਾ। ਜੇ ਕੁਝ ਕਰਵਾ ਲਓਗੇ ਤੇ ਹੁਣੇ ਹੀ ਹੋਊਗਾ, ਜੇ ਇਹ ਨਹੀਂ ਕਰੂਗਾ ਤੇ ਆਉਣ ਵਾਲੀ ਸਰਕਾਰ ਕਰੂਗੀ, ਕਰੂ ਹੋਊਗਾ ਜ਼ਰੂਰ। ਇਸ ਕਰਕੇ ਸਾਰੇ ਤੁਸੀਂ ਇਹਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਓ। ਇੱਕ ਜਿਸ ਤਰ੍ਹਾਂ ਕਿਸਾਨ ਨੇ ਅੱਜ ਸੋਚ ਲਿਆ ਕਿ ਸਾਡਾ ਜਿਹੜਾ ਮਸਲਾ ਇਹ ਸਰਕਾਰਾਂ ਨੇ ਹੱਲ ਨਹੀਂ ਕਰਨਾ, ਸਾਡੇ ਲੀਡਰਾਂ ਨੇ, ਸਾਡੀਆਂ ਪਾਰਟੀਆਂ ਨੇ ਹੱਲ ਨਾ ਕੀਤਾ ਨਾ ਕਰਨਾ, ਇਹ ਅਸੀਂ ਆਪ ਕਰਾਂਗੇ। ਇਸੇ ਤਰ੍ਹਾਂ ਆਪਣੇ ਧਰਮ ਨੂੰ ਵੀ ਬਚਾ ਲਓ। ਤੁਹਾਡਾ ਧਰਮ ਜਿਹੜੇ ਲੀਡਰਾਂ ਦੇ ਹੱਥਾਂ 'ਚ ਆ ਗਿਆ ਉਹ ਸਾਡਾ ਖਾਨਾ ਖਰਾਬ ਕਰਕੇ ਜਾਣਗੇ। ਅਸੀਂ ਅੱਜ ਵੀ ਉਹਨਾਂ ਡੋਗਰਿਆਂ ਦੇ ਹੱਥ ਤੁਰੇ ਫਿਰਦੇ ਜਿਨ੍ਹਾਂ ਨਾ ਫੱਕਾ ਛੱਡਿਆ ਸਾਡੀ ਕੌਮ ਦਾ ਤੇ ਨਾ ਛੱਡਣਾ, ਨਾ ਰਾਜਨੀਤਿਕ ਤੌਰ ਤੇ ਤੁਹਾਨੂੰ ਕੁਝ ਰਹਿਣ ਦਿੱਤਾ ਤੁਹਾਡੇ ਪੱਲੇ, ਨਾ ਆਰਥਿਕ ਤੌਰ ਤੇ ਤੇ ਨਾ ਧਾਰਮਿਕ ਤੌਰ ਤੇ। ਸਾਨੂੰ ਅੱਜ ਚਾਹੀਦਾ ਅਸੀਂ ਆਪਣੀ ਪ੍ਰਬੰਧਕ ਕਮੇਟੀ ਨੂੰ ਚੰਗੇ ਹੱਥਾਂ 'ਚ ਦੇ ਕੇ ਆਪਣੀ ਇਸ ਪ੍ਰਬੰਧਕ ਕਮੇਟੀ ਗੁਰੂ ਨਾਨਕ ਦੀ ਸਰਕਾਰ ਦੀ ਗੋਲਕ ਨੂੰ ਸੰਭਾਲੀਏ। ਅਸੀਂ ਕਿੰਨੀਆਂ ਕਿੰਨੀਆਂ ਪਾਰਟੀਆਂ 'ਚ ਵੰਡੇ ਪਏ, Akali Dal, Congress party, Aam Aadmi party, Baspa, comrade, ਪਤਾ ਨਹੀਂ ਕਿੰਨੇ ਹਿੱਸਿਆਂ 'ਚ ਅਸੀਂ ਵੰਡੇ ਪਏ, ਪਰ ਸਾਡਾ ਪੈਸਾ ਜਿਹੜਾ ਗੁਰੂ ਦੀ ਗੋਲਕ ਆ ਉਹ ਇੱਕ ਥਾਂ ਹੈ। ਉਹ ਦਸਵੰਧ ਤੁਹਾਡਾ ਇਕੱਠਾ, ਉਹ ਦਸਵੰਧ ਤੁਹਾਡਾ ਇਕੱਠਾ ਇੱਕ ਪਰਿਵਾਰ ਨੂੰ ਜਾ ਰਿਹਾ ਤੇ ਉਹ ਆਪਣੀ ਮਰਜ਼ੀ ਨਾਲ ਵਰਤ ਰਿਹਾ। ਉਹਦੇ ਨਾਲ ਵੀ ਰੱਜ ਨਹੀਂ ਆਉਂਦਾ, ਜ਼ਮੀਨਾਂ ਵੇਚੀ ਜਾਂਦੇ ਨੇ, ਲੀਜ਼ ਤੇ ਲਈ ਜਾ ਰਹੇ ਨੇ ਆਪ ਹੀ, ਉਹ 'ਚ ਅਦਾਰੇ ਬਣਾ ਰਹੇ ਨੇ, ਅਦਾਰਿਆਂ ਦੇ ਵਿੱਚ ਪੈਸਾ ਗੁਰੂ ਘਰ ਦਾ ਲੱਗ ਰਿਹਾ, ਜ਼ਮੀਨ ਲੀਜ਼ ਤੇ ਲੈ ਕੇ ਆਪਣੀ ਬਣ ਗਈ, ਟਰਸਟ ਆਪਣਾ ਬਣ ਗਿਆ, ਮਾਲਕ ਆਪ ਬਣ ਗਿਆ। ਸਾਨੂੰ ਪਤਾ ਹੀ ਨਹੀਂ ਅਸੀਂ ਕਿਤਨਾ ਲੁੱਟੇ ਜਾ ਰਹੇ। ਸਾਡੇ ਬੱਚੇ, ਗਰੀਬ ਬੱਚੇ ਪਿੰਡਾਂ 'ਚ ਗੁਰਬਤ ਦੀ ਜ਼ਿੰਦਗੀ ਜੀ ਰਹੇ, ਐਜੂਕੇਸ਼ਨ ਨਹੀਂ ਲੈ ਪਾ ਰਹੇ। ਉਹ ਦਸਵੀਂ ਫੇਲ ਨਹੀਂ ਫੇਲ ਕਰਕੇ ਉਹ ਤੋਂ ਪਹਿਲਾਂ ਹੀ ਸਕੂਲ ਛੱਡ ਜਾਂਦੇ ਨੇ, ਫਿਰ ਸਾਰੀ ਜ਼ਿੰਦਗੀ ਧੱਕੇ ਖਾਂਦੇ ਨੇ ਤੇ ਨਸ਼ਿਆਂ 'ਚ ਗਲਤਾਨ ਹੋ ਕੇ ਆਪਣੀ ਜ਼ਿੰਦਗੀ ਬਰਬਾਦ ਕਰਦੇ ਨੇ। ਸਾਨੂੰ ਚਾਹੀਦਾ ਅਸੀਂ ਇਸ ਗੁਰੂ ਨਾਨਕ ਦੀ ਸਰਕਾਰ ਨੂੰ ਚੰਗੇ ਹੱਥਾਂ 'ਚ ਦਈਏ। ਇਹ ਸਾਰਾ ਕੁਝ ਗੁਰੂ ਸਾਹਿਬ ਨੇ ਸਿਧਾਂਤ ਬਣਾ ਕੇ ਸਾਨੂੰ ਦਿੱਤਾ, ਇਹ ਜਿਉਂ ਦਾ ਤਿਉਂ ਲਾਗੂ ਹੋ ਸਕਦਾ ਜੇ ਤੁਸੀਂ ਪ੍ਰਬੰਧਕ ਕਮੇਟੀ ਚੰਗੇ ਹੱਥਾਂ 'ਚ ਦੇ ਦਿਓ।
ਇਸ ਕਰਕੇ ਮੈਂ ਸਾਰੀਆਂ ਬੀਬੀਆਂ ਭੈਣਾਂ ਨੂੰ, ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਲਾਪਰਵਾਹੀ ਨਾ ਕਰੋ। ਇਹ ਤੁਹਾਡੀ ਵੋਟ ਦੀ ਬੜੀ ਕੀਮਤ ਹੈ, ਵੋਟ ਜ਼ਰੂਰ ਬਣਾਓ। ਤੁਹਾਡੀ ਵੋਟ ਦੀ ਬੜੀ ਕੀਮਤ ਹੈ, ਤੁਸੀਂ ਤੁਹਾਨੂੰ ਜਿਹੜਾ ਚੰਗਾ ਲੱਗੇ ਉਹਨੂੰ ਵੋਟ ਪਾ ਦਿਓ, ਪਰ ਵੋਟ ਜ਼ਰੂਰ ਬਣਾਓ। ਇਹ ਗੁਰੂ ਨਾਨਕ ਦੀ ਸਰਕਾਰ ਸਾਰੇ ਪੰਜਾਬ ਚੋਂ ਜਦੋਂ ਤੁਹਾਡੀ ਵੋਟ ਨਾਲ ਚੁਣੀ ਜਾਂਦੀ, ਉਹਦਾ ਆਲ ਓਵਰ ਵਰਲਡ ਦੇ ਵਿੱਚ ਇੱਕ ਇੱਕ ਸੁਨੇਹਾ ਜਾਂਦਾ ਕਿ ਇਹ ਗੁਰੂ ਨਾਨਕ ਦੀ ਸਰਕਾਰ ਨੂੰ ਇੰਨਾ ਸਿੱਖ ਚੁਣਦਾ, ਸਿੱਖਾਂ ਦੀ ਗਿਣਤੀ ਇੰਨੀ ਹੈ। ਅਸੀਂ ਇਸ ਗੱਲੋਂ ਹੀ ਮਾਰ ਖਾਈ ਜਾ ਰਹੇ, ਸਾਡੀ ਇਸੇ ਕਰਕੇ ਕੋਈ ਸੁਣਵਾਈ ਨਹੀਂ ਹੋ ਰਹੀ। ਤੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਤੁਹਾਡੀ ਇਹ ਜਿੰਨੀ ਤਕੜੀ ਹੋਊਗੀ ਸੰਸਥਾ ਅਕਾਲ ਤਖਤ, ਓਨੀ ਤੁਹਾਡੀ ਤਾਕਤ ਤਕੜੀ ਹੋਊਗੀ, ਓਨੀ ਤੁਹਾਡੀ ਏਕਤਾ ਤਕੜੀ ਹੋਊਗੀ। ਆਲ ਓਵਰ ਵਰਲਡ ਦੇ ਵਿੱਚ ਬੈਠਾ ਸਿੱਖ ਅਕਾਲ ਤਖਤ ਦੇ ਝੰਡੇ ਥੱਲੇ ਆਊਗਾ। ਜੋ।